ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨ ਤਮਾਏ। ਬਹੁਤਾ ਕਰਮ ਲਿਖਿਆ ਨਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਜਪੁਜੀ ਸਾਹਿਬ ਜੀ ਦੀ ਸੰਥਿਆ ਸਰਵਣ ਕਰ ਰਹੇ ਹਾਂ। ਅੱਜ ਪੱਚਵੀਂ ਪੌੜੀ ਤੋਂ ਸੰਥਿਆ ਆਰੰਭ ਕਰਾਂਗੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਬਹੁਤਾ ਕਰਮ, ਬਹੁਤਾ ਬੱਬਾ ਆਏ ਔਂਕੜ ਤੱਤੇ ਕੰਨਾ, ਬਹੁਤਾ ਕਰਮ, ਇੱਥੇ ਵਿਸ਼ਰਾਮ ਹੈ, ਰਾਰਾ ਪੂਰਾ ਲਾਉਣਾ ਕਰਮ ਦਾ। ਲਿਖਿਆ ਪੋਲਾ ਬੋਲਿਆ ਜਾਵੇਗਾ। ਨਾ ਨੰਨੇ ਕੰਨਾ ਲਾ ਕੇ ਬੋਲਣਾ, ਕੰਨੇ ਤੋਂ ਬਿਨਾਂ ਨਹੀਂ ਬੋਲਣਾ। ਨਾ ਜਾਏ, ਜੱਜੇ ਕੰਨਾ ਈੜੀ ਸਿਹਾਰੀ ਜਾਏ। ਵੱਡਾ ਵਵੇ ਅਧਕ, ਵੱਡਾ ਦਾਤਾ, ਦਾਤਾ ਪੋਲਾ ਬੋਲਿਆ ਜਾਵੇਗਾ, ਇੱਥੇ ਵਿਸ਼ਰਾਮ ਹੈ, ਤੇਲ ਪੋਲਾ ਬੋਲਿਆ ਜਾਵੇਗਾ। ਨਾ ਨੰਨਾ ਮੁਕਤਾ, ਤਮਾਏ ਤੱਤਾ ਮੰਮੇ ਕੰਨਾ ਲੰਮਾ ਕਰਕੇ ਬੋਲਣਾ, ਈੜੀ ਸਿਹਾਰੀ ਏ, ਤਮਾਏ। ਕੇਤੇ ਮੰਗੇ, ਮੰਮੇ ਟਿੱਪੀ ਗੱਗਾ ਮੰਗ ਬੋਲ ਕੇ ਵਿੱਚ ਡਹਿ ਦੇਣੀ, ਹਾਏ ਸਿਹਾਰੀ ਹੇ, ਮੰਗੇ ਮੰਗੇ, ਇਸ ਤਰ੍ਹਾਂ ਬੋਲਣਾ ਹੈ, ਇੱਥੇ ਵਿਸ਼ਰਾਮ ਹੈ। ਜੋਧ, ਜੱਜੇ ਹੋੜਾ ਭਾਰਾ ਬੋਲਣਾ, ਕੱਸ ਕੇ ਬੋਲਣਾ ਹੈ। ਜੱਜਾ ਪੋਲਾ ਬੋਲਾਂਗੇ ਤਾਂ ਜਈਏ ਦੀ ਆਵਾਜ਼ ਆਵੇਗੀ, ਜੱਜਾ ਬੋਲਣਾ ਹੈ, ਕੱਸ ਕੇ ਬੋਲਣਾ। ਜੋਧ ਅਪਾਰ ਐੜਾ ਮੁਕਤਾ, ਕੇਤਿਆ ਇੱਥੇ ਵਿਸ਼ਰਾਮ ਹੈ। ਗਣਤ ਨਾਣੇ ਦੇ ਨਾਲ, ਗਣਤ ਨਹੀਂ ਵਿਚਾਰ ਵਵੇ ਦੇ ਨਾਲ, ਕੇਤੇ ਇੱਥੇ ਵਿਸ਼ਰਾਮ ਹੈ। ਖਾਪ ਪੋਲਾ ਬੋਲਿਆ ਜਾਵੇਗਾ। ਟੁੱਟੇ ਤੱਤੇ ਔਂਕੜ ਉੱਤੇ ਅਧਕ ਢੈਂਕਾ ਹਾਏ ਸਿਹਾਰੀ, ਟੁੱਟੇ ਇਹ ਥੋੜਾ ਕਸਮਾ ਬੋਲਿਆ ਜਾਵੇਗਾ, ਅਧਕ ਲਾ ਕੇ ਬੋਲਣਾ। ਟੁੱਟੇ ਵੇਕਾਰ ਵਵੇ ਦੇ ਨਾਲ ਲੰਮਾ ਕਰਕੇ ਬੋਲਣਾ, ਕੱਕੇ ਕੰਨਾ ਰਾਰਾ, ਵੇਕਾਰ। ਕੇਤੇ ਇੱਥੇ ਵਿਸ਼ਰਾਮ ਹੈ। ਲੈ ਲੈ ਮੁੱਕਰ, ਇਸ ਨੂੰ ਮੁੱਕਰ ਪੋਲਾ ਜਿਹਾ ਨਹੀਂ ਬੋਲਣਾ, ਜੇ ਪੋਲਾ ਬੋਲਾਂਗੇ ਇਹਦਾ ਅਰਥ ਸੀਸਾ ਬਣ ਜਾਵੇਗਾ। ਇੱਥੇ ਮੁੱਕਰ ਬੋਲਣਾ ਹੈ, ਇਹਦਾ ਅਰਥ ਹੈ ਇਨਕਾਰੀ ਹੋ ਜਾਣਾ, ਪਰਮਾਤਮਾ ਦੇ ਪਾਸੋਂ ਦਾਤਾਂ ਲੈ ਕਰਕੇ ਮੁੱਕਰ ਜਾਣਾ। ਮੁੱਕਰ ਮੰਮੇ ਔਂਕੜ ਉੱਤੇ ਅਧਕ ਕੱਕਾ ਰਾਰੇ ਔਂਕੜ, ਮੁੱਕਰ ਕੱਸ ਕੇ ਬੋਲਣਾ ਮੁੱਕਰ। ਪਾਹੇ ਪੱਪੇ ਕੰਨਾ ਲੰਮਾ ਕਰਕੇ ਆਏ ਸਿਰ ਸੰਕੋਚ ਕੇ ਬੋਲਣਾ ਪਾਹੇ।
ਕੇਤੇ ਮੂਰਖ, ਇੱਥੇ ਵਿਸ਼ਰਾਮ ਹੈ। ਖਾਹੀ ਖਾਹੇ, ਖੱਖੇ ਕੰਨਾ ਲੰਮਾ ਕਰਕੇ ਬੋਲਣਾ, ਹਾਹੇ ਸਿਹਾਰੀ ਸੰਕੋਚ ਕੇ ਖਾਹੇ। ਕੇਤਿਆ, ਇੱਥੇ ਵਿਸ਼ਰਾਮ ਹੈ। ਦੂਖ ਭੂਖ ਸਾਧ ਪੋਲਾ ਬੋਲਿਆ ਜਾਵੇਗਾ। ਮਾਰ ਇਹ ਈੜੀ ਲਾ ਲੰਮਾ ਕਰਕੇ ਬੋਲਣਾ, ਹਾਹੇ ਸਿਹਾਰੀ ਸੰਕੋਚ ਕੇ। ਇਹ ਪੇ ਦਾਤ ਤੇਰੀ, ਇੱਥੇ ਵਿਸ਼ਰਾਮ ਹੈ। ਦਾਤਾਰ, ਕਈ ਸੰਗਤਾਂ ਇਹ ਪੇ ਇੱਥੇ ਵਿਸ਼ਰਾਮ ਲਾਉਂਦੀਆਂ ਨੇ, ਦਾਤ ਤੇਰੀ ਦਾਤਾਰ, ਪਰ ਸੰਪਰਦਾਵਾਂ ਦੇ ਵਿੱਚ ਤੇਰੀ ਸ਼ਬਦ ਤੇ ਵਿਸ਼ਰਾਮ ਲਗਵਾਇਆ ਜਾਂਦਾ ਹੈ। ਇਹ ਪੇ ਦਾਤ ਤੇਰੀ ਦਾਤਾਰ। ਬੰਦ ਦੱਦੇ ਦੇ ਨਾਲ ਪੋਲਾ ਬੋਲਿਆ ਜਾਵੇਗਾ। ਬੰਦ ਖਲਾਸੀ, ਖੱਖਾ ਮੁਕਤਾ ਖਲਾਸੀ, ਇੱਥੇ ਵਿਸ਼ਰਾਮ ਹੈ। ਭਾਣੈ ਹੋਏ ਈੜੀ ਸਿਹਾਰੀ ਹੋਰ, ਇੱਥੇ ਵਿਸ਼ਰਾਮ ਹੈ। ਆਖ ਨਾ ਸਕੈ ਕੋਇ ਈੜੀ ਸਿਹਾਰੀ। ਜੇ ਕੋ ਖਾਇਕ, ਇੱਥੇ ਵਿਸ਼ਰਾਮ ਹੈ। ਆਖਣ ਪਾਹੇ, ਕਈ ਸੰਗਤਾਂ ਇਸ ਤਰ੍ਹਾਂ ਵੀ ਪਾਠ ਕਰਦੀਆਂ ਨੇ, ਜੇ ਕੋ ਖਾਏ ਕੋ ਆਖਣ, ਕੋ ਆਖਣ ਇਕੱਠਾ ਬੋਲਦੀਆਂ ਨੇ। ਕੱਕੇ ਔਂਕੜ ਐੜੇ ਕੰਨਾ ਖੱਖਾ ਨਾਣਾ ਸਿਹਾਰੀ ਕੋ ਆਖਣ ਬੋਲਦੀਆਂ ਨੇ, ਪਰ ਪਾਠ ਜਿਹੜਾ ਇਕੱਠਾ ਹੈ, ਖਾਇਕ ਸੁੱਧ ਪਾਠ ਹੈ, ਆਖਣ ਵੱਖਰਾ ਬੋਲਣਾ ਹੈ। ਪਾਹੇ ਓਹ ਊੜੇ ਹੋੜਾ ਲੰਮਾ ਕਰਕੇ ਬੋਲਣਾ, ਹਾਹੇ ਔਂਕੜ ਸੰਕੋਚ ਕੇ। ਓਹ ਜਾਣੈ, ਇੱਥੇ ਵਿਸ਼ਰਾਮ ਹੈ। ਜੇਤੀਆ ਮੋਹਿ, ਮੰਮੇ ਔਂਕੜ ਹਾਹੇ ਸਿਹਾਰੀ ਮੋਹਿ, ਛੇਤੀ ਬੋਲਣਾ ਹੈ। ਖਾਏ ਈੜੀ ਸਿਹਾਰੀ। ਆਪੇ ਜਾਣੈ, ਇੱਥੇ ਵਿਸ਼ਰਾਮ ਹੈ। ਆਪੇ ਦੇ, ਦੱਦੇ ਲਾ ਲੰਮਾ ਕਰਕੇ ਬੋਲਣਾ, ਈੜੀ ਸਿਹਾਰੀ ਸੰਕੋਚ ਕੇ ਏ ਦੇ ਦੇ, ਇਸ ਤਰ੍ਹਾਂ ਬੋਲਣਾ ਹੈ। ਆਖੇ ਸੇ, ਸੱਸੇ ਸਿਹਾਰੀ ਸੇ ਬੋਲਣਾ, ਇਸ ਨੂੰ ਲਾ ਲਾ ਕੇ ਸੇ ਨਹੀਂ ਬੋਲਣਾ, ਸਿਹਾਰੀ ਲਾਉਣੀ ਹੈ, ਇਹਦੀ ਆਵਾਜ਼ ਖਿੱਚਵੀਂ ਆਵੇਗੀ ਸੇ, ਇੱਥੇ ਵਿਸ਼ਰਾਮ ਹੈ। ਪੇ, ਪੱਬੇ ਸਿਹਾਰੀ ਪੇ ਬੋਲਣਾ, ਲਾ ਨਹੀਂ ਲਾਉਣੀ, ਸਿਹਾਰੀ ਲਾਉਣੀ, ਕਿਸ ਖਿੱਚਵੀਂ ਆਵਾਜ਼ ਆਉਣੀ ਪੇ। ਕੇਈ ਕੇ, ਕੱਕੇ ਲਾ ਲੰਮਾ ਕਰਕੇ ਬੋਲਣਾ, ਈੜੀ ਸਿਹਾਰੀ ਸੰਕੋਚ ਕੇ ਕੇ ਕੇਈ ਕੇ, ਇਸ ਤਰ੍ਹਾਂ ਬੋਲਣਾ ਹੈ। ਕਈ ਸੰਗਤਾਂ ਆਖੇ ਇੱਥੇ ਵਿਸ਼ਰਾਮ ਲਾਉਂਦੀਆਂ ਨੇ, ਸੇ ਪੇ ਕੇਈ ਕੇ ਦੋਨੇ ਠੀਕ ਨੇ। ਜਿਸ ਨੂੰ ਨੰਨੇ ਹੋੜਾ ਨੋ, ਇਸ ਨੂੰ ਨੰਨੇ ਦਲੈਂਕੜ ਉੱਤੇ ਟਿੱਪੀ ਲਾ ਕੇ ਨੂੰ ਨਹੀਂ ਬੋਲਣਾ, ਜਿਸ ਨੂੰ ਨਹੀਂ ਬੋਲਣਾ, ਹੋੜਾ ਲੱਗਾ ਲੰਮਾ ਕਰਕੇ ਬੋਲਣਾ ਨੋ, ਜਿਸ ਨੋ, ਜਿਸ ਨੋ, ਇਸ ਤਰ੍ਹਾਂ ਬੋਲਣਾ ਹੈ। ਬਕਸੇ, ਇੱਥੇ ਵਿਸ਼ਰਾਮ ਹੈ। ਸਿਫਤ ਫੱਫਾ ਸਿਫਤ ਸਾਲਾਹ, ਸੱਸੇ ਕੰਨਾ ਲੱਲੇ ਕੰਨਾ ਹਾਹਾ ਮੁਕਤਾ, ਸਾਲਾਹ। ਨਾਨਕ, ਇੱਥੇ ਵਿਸਰਾਮ ਹੈ। ਪਾਤਸ਼ਾਹੀ ਪਾਤਸ਼ਾਹੋ, ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।